ਕੀ ਤਰ੍ਹਾਂ ਮਸ਼ੀਨ ਕੀ?
ਮਸ਼ੀਨ ਮੈਂ ਧੱਕਾ ਬੜਾ ਚੱਲਦੀ ਚੌਥੇ ਲੋਜ ਵੀ
ਜਿੰਨਾ ਮਰਜੀ ਨਾੜ ਧੱਕੀ ਆ ਕੁੜੀ ਆ,
ਪਰਵਾਹ ਹੀ ਕੋਈ ਨਹੀਂ ਇਹਨੂੰ।
ਲਾਂਗਾ ਜਿੰਨਾ ਮਰਜ਼ੀ ਦੇ ਆਹੋ, ਪਰਵਾਹ ਹੀ ਨਹੀਂ।
ਪਤਾ ਹੀ ਕੋਈ ਨਹੀਂ ਲੱਗਦਾ ਤੇ
ਟਰੈਕਟਰ ਅਗਲਾ ਧੱਕਣ ਵਾਲਾ ਹੋਵੇ ਤੇ ਮਸ਼ੀਨ ਤੇ ਜਾਂਦੀ ਗੋਲੀ ਵਾਂਗੂ ਤੇ।
ਤੇ ਜਿੰਨੇ ਮਰਜ਼ੀ ਨਵੀਂ ਆ ਨਾ ਫਿਰ, ਨਵੀਂ ਮਸ਼ੀਨ ਤੈਨੂੰ ਪਤਾ ਫਿਰ।
ਮਸ਼ੀਨ ਦਾ ਫਰ ਜਿੰਨਾ ਮਰਜੀ ਧੱਕਾ
ਤੇ ਵ- ਵੱਡਾ ਰੀਪਰ ਕੇ ਉਹ ਫਰਕ ਮਤਲਬ ਕਿ ਓਡਾ ਹੀ ਹੈ, ਮਤਲਬ ਕਿ ਰੀਪਰ ਦੂਜਾ ਆਮ ਹੀ ਜਿਹਨੇ
ਚੱਕਰ ਜ਼ਿਆਦੇ ਨੇ ਇਹਦੇ,
ਇਹਦੇ ਚੱਕਰ ਜ਼ਿਆਦਾ ਦੂਜੇ ਨਾਲ।
ਦੂਜਿਆਂ ਰੀਪਰਾਂ ਨੂੰ ਚੱਕਰ ਜ਼ਿਆਦੇ।
ਚੱਕਰ ਜ਼ਿਆਦੇ।
ਉਹਦਾ ਕੁੜੀਆ ਥ੍ਰੈਸ਼ਰ ਐ ਸੁੱਟਦਾ ਵਲ ਵਲ ਕੇ, ਹਵਾ ਬੜੀ ਪੱਖਿਆਂ ਦੀ,
ਠੀਕ। ਹਾਂ
ਦੂਜੇ ਨਾਲ ਫਰਕ ਆ, ਜਿਵੇਂ ਦੇਸੀ ਬਣਾਈ ਨਾ ਉਹਨੇ ਸੋਹਣਾ ਨਹੀਂ ਆ, ਮਤਲਬ ਚੱਲਣਾ ਨਹੀਂ, ਚੱਲਦਾ ਬੜਾ ਘੈਂਟ ਆ।
ਹਾਂ,
ਸੈਟਿੰਗ ਬੜੀ ਆ
ਸੈਟਿੰਗ ਬੜੀ ਇਹਦੀ, ਨਿੱਗਰ ਵੀ ਫੁੱਲ ਬਣਿਆ।
ਚੰਗਾ ਫਿਰ ਕਿ ਰੀਪਰ ਇਹੋ ਵਿਚਾਰੇ ਪੂਰਾ ਕਾਮਯਾਬ ਯੋਧੇ ਵਾਲੇ ਪੂਰੀ
ਪੱਖਿਆਂ ਦੀ, ਹਵਾ ਬੜੀ
ਹਾਂ, ਪੂਰਾ ਪੂਰਾ ਜ਼ਿਆਦਾ।
ਤਸੱਲੀ ਕਰਾਤੀ ਹੈਗੇ।
ਹੂੰ।
ਹਵਾ ਨਹੀਂ ਕੰਮ ਬਣਨਾ, ਹਵਾ ਬੜੀ ਆ, ਤੂੜੀ ਸੁੱਟਦਾ ਪਡਾੜਾ
ਦਿਹਾੜੀ ਲਾ ਜੋ।
ਨਹੀਂ ਨਹੀਂ, ਉਹਨੂੰ ਇੱਥੇ ਕੰਮ ਬੜਾ ਵਿਗੜਦਾ।
ਉਹਨੂੰ
ਮੈਂ ਮੈਨੂੰ ਮੈਂ- ਮੈਂ ਪ- ਪੈਲੀ ਪਟਾਉਣੀ, ਫੌਜੀ ਨੇ ਨਾੜ ਮੁੱਲ ਲਿਆ ਤੇ
ਉਹ ਜਵਾਬ ਦੇ ਤੁਹਾਨੂੰ।
ਲੈ ਆਇਓ ਟਰੈਕਟਰ ਵਾਲੀਆਂ।
ਉਹ ਲੈ ਸਾਰਾ ਕੁਝ।
ਫੇਰ ਠੀਕ ਆ, ਉਹਨੂੰ ਜਵਾਬ ਦੇ ਬਸ ਹੁਣ ਹੁਣ ਨਹੀਂ ਪਾਊਗਾ ਨਹੀਂ।
ਹੁਣ ਬਸ ਕੇ ਹੋਣਾ ਇਹਦਾ।
ਕੀ ਟੁੱਟ ਗਿਆ? ਆਹ ਟੁੱਟ ਗਈਆਂ ਪੱਥਰ ਗਈਆਂ।
ਕਿੰਨਾ ਰੁਪਏ ਹੁਣ? ਸਤਾਰਾਂ ਪਈ ਆ,
ਉਹਨਾਂ ਸਾਡੇ ਦੇ ਆਪਦੇ ਕੰਮ ਕਿਤੇ ਅਸੀਂ ਮਸ਼ੀਨ ਚ ਨਾ ਕਰਕੇ ਲਈ ਤੇ ਉਹ
ਘੁਮਾਰੀ ਹੈ ਸਤਾਰਾਂ ਹੀ
ਸਤਾਰਾਂ ਪਈ ਆ।
ਉਹਨਾਂ ਦਾ ਕੀ ਕਰਨਾ?
ਗੁਰੂਆ ਪੱਥਰ ਵੈਸੇ ਉਤਰੇ ਕਿ ਰੰਗ ਜਿਹਾ, ਮੈਂ ਤਾਂ ਇੱਟਾਂ ਟੁੱਟਾ ਕਿਤੇ।
ਹੂੰ।
ਕਿੰਨੀਆਂ ਬਣ ਗਈਆਂ?
ਇਹਦਾ ਨਵਾਂ ਰੀਪਰ ਆ ਤੇ।
ਉਹਨਾਂ ਦੀਆਂ ਬਣ ਗਈਆਂ ਵਾ।
ਲੇਕਿਨ ਸਾਰੇ
ਨਹੀਂ ਜੇ ਓਏ ਆਹ ਟਾਪਾ ਜਿਹਾ ਲਾ ਦਈਏ ਤਾਂ ਉੱਡੀ ਜੂ ਤੂੜੀ।
ਹਾਂ, ਤਾਂ ਉੜਦੀ ਆ ਵੇ ਵੇ ਘੁੰਮਦੀ ਨਾ ਇਹਦੇ ਫਿਰ
ਤੂੜੀ ਬੋਕਣੀ ਵਿੱਚ ਜਾਣੀ
ਅੱਛਾ,
ਗਾਂਹ ਘੱਲਦੀ ਆ।
ਆ।
ਤੇ ਲ- ਮੈਂ ਤਾਂ ਲਾ ਕੇ ਚੱਲੂ ਰਮਾਨ ਨਾਲ।
ਸਾਲੇ ਜਾਲ ਵੀ ਲੱਗਣ ਦੇ ਸੀ ਆਵੇ।
ਕਮਾਈ ਇਹਨੂੰ ਸਾਰੇ ਚਾਰ ਸਵੇਰੇ।
ਨਾਲ ਹੋੜਾ ਚੁੱਲ੍ਹਾ
ਗੁਰੂਆ ਬੜੇ ਟੁੱਟੇ, ਇੱਕ ਆ ਵੀ ਟੁੱਟ ਗਿਆ। ਬੱਲੇ ਬੱਲੇ, ਨਵੀਆਂ ਨਵੀਆਂ ਤੋੜ ਦੀਆਂ ਨਾ ਪਰ ਕਿਉਂ ਓਏ, ਕਿਉਂ ਕਰਨ?
ਉਹ ਜਾ ਬੈਲਟਾਂ ਨੂੰ ਘੁਮਾਈ, ਮੈਨੂੰ ਲੱਗਦਾ ਜਾਲ ਵੀ ਲੱਗਣ ਲੱਗ ਪਏ। ਮਾੜਾ ਜਿਹਾ ਬੈਲਟਾਂ ਨੂੰ ਘੁਮਾਈ, ਜਾਲ ਵੀ ਲੱਗਣ ਲੱਗ ਪਿਆ ਲੱਗਦਾ।
ਉਹ ਨਵੀਆਂ ਹੈ ਨਾੜੀਆਂ
ਅੱਗੇ ਲੱਗੇ ਆ।
ਆਵੇ ਇੱਧਰ ਕੀਤਾ ਵਿੰਗਾ ਵੇ,
ਕਿਹੜਾ?
ਆਵੇ ਕੀਤਾ ਵਿੰਗਾ ਇੱਥੇ ਜਾਲ
ਹੈਂ,
ਉਹ ਵੇਖੀ, ਉਹ ਲੱਗਦਾ ਤੇ ਨਹੀਂ ਜਾਲ ਹੁਣ।
ਕਰ ਗੇੜ ਨਹੀਂ ਜਾਲ ਦੀ ਆਵਾਜ਼ ਤੇ ਨਹੀਂ ਆਉਂਦੀ ਲੱਗਦੇ ਦੀ।
ਤੁਹਾਡੀ ਭੈਣ ਨੂੰ ਇੱਧਰ ਪੈਰ ਆ ਲੱਗੇ
ਵੇਖ ਲਾ ਮਾੜੀ ਆਵਾਜ਼ ਆਈ ਤੇ ਜਾਲ ਦੀ ਹੋਣੀ।
ਨਹੀਂ ਨਹੀਂ, ਹੁਣ ਜਿੰਨਾ ਛਕਟਾ ਇਹਦਾ ਮੈਂ
ਲੈ ਨਹੀਂ ਕੋਈ ਗੱਲਬਾਤ ਹੀ ਕੋਈ ਨਹੀਂ ਤੇ ਜੇ ਟੁੱਟੇ ਉਹ ਲਾ ਦੋ ਬਸ, ਹੁਣ ਨਹੀਂ ਕੋਈ ਗੱਲ।
ਇਧਰੋਂ ਛੇ ਜਾ ਕੱਢਿਆ
ਤੇ ਟੁੱਟੇ ਵੀ ਕਿਹੜੇ ਥੋੜੇ ਆ ਜੜਾਂ ਹੀ ਪੁੱਟਦਾ ਹੋਵੇ ਉਧਰ ਇਹ।
ਉਹ ਕੁੜੀ ਨੇ ਦੋ ਪੁੱਟੀਆਂ ਜੜਾਂ ਹੀ, ਦੋ ਇਹਦੀਆਂ ਰੇਕ ਇਧਰੋਂ
ਆ ਜੜਾਂ ਹੀ ਪੁੱਟ ਗਈਆਂ ਦੋ ਚਾਰ। ਏਡਾ ਪੱਥਰ ਕਿੱਡਾ ਚੜ ਗਿਆ ਪ- ਸੜਕ ਵਾਲਾ?
ਉਹ ਇੱਕ ਪੱਥਰ ਏਡਾ ਹੀ ਸਾਰਾ।
ਓਏ ਪੱਥਰ ਤੇ ਨਿੱਕਾ ਜਿਹਾ ਹੀ ਹੋਵੇ ਭੈਣ ਦੀ ਲੰਨ।
ਪੱਥਰ ਤੇ ਬਾਲ ਜੀ
ਤੇ ਇੱਕ ਇੱਕ ਰੋੜਾ ਹੁੰਦਾ ਨਾ ਇੱਟ ਵਾਲਾ।
ਆਵੇ ਇੱਕ ਦੋ ਆ
ਉਹ ਕਿੱਥੇ ਆ? ਲੱਭ ਗਈਆਂ ਕਿ ਨਹੀਂ?
ਓਏ ਉਹ ਪੱਥਰ ਸੜਕਾਂ ਵਾਲਾ ਵਾ।
ਉਹ ਵੇ ਵਿੱਚ ਭੰਡਾਰੀ
ਆ ਵਿੱਚ ਪਈਆਂ। ਉਹ ਨਹੀਂ ਵਿੰਗੀਆਂ ਕੀਤੀਆਂ ਸੀ ਤੁਸੀਂ, ਤੁਹਾਡਾ ਮਾਰਾ ਤੇ ਨਿਕਲ ਆਈਆਂ ਐਂ ਸੁੱਟ ਵਿੱਚ।
ਤੇ ਹੁਣ ਆ ਆ ਆ ਵੈਲਡਿੰਗ ਕਰਾਉਣਾ ਪਊ ਜਿਵੇਂ ਆ।
ਆ ਇਹ ਵੇਲਡਿੰਗ ਕਰਨਾ
ਇਹ ਰਹਿੰਦਾ ਇਹ ਹੁਣ ਇਹਨੂੰ ਕੀ ਹੋਇਆ।
ਉਹ ਤੇ ਵੈਲਡਿੰਗ ਹੀ ਲੱਗਣਾ ਉੱਥੇ।
ਉਹ ਖੋਲ ਦੋ, ਕੁਛ ਨਹੀਂ ਹੁੰਦਾ।
ਆ ਇਹ ਪੰਨੇ ਨੇ।
ਉਹ ਜਾਲੀ ਵੀ ਧੱਕਦੀ ਉਹਨੇ ਪਿਛਾਂਹ ਨੂੰ।
ਹਾਂ,
ਜੇ ਜ਼ਿਆਦੇ ਉਹ ਪਾ ਦੋ, ਲਿਆਏ ਆ ਡੱਬੀਆਂ?
ਲਿਆਏ ਲਿਆਏ
ਹਾਂ, ਤੇ ਜ਼ਿਆਦੇ ਉਹ ਪਾ ਦੋ।
ਆ ਇਧਰੋਂ ਕੀਤਾ ਜਾਲ ਵਿੰਗਾ ਥੋੜਾ,
ਕੀ
ਜਾਲ ਵਿੰਗਾ ਉਹ ਜਾਲ ਵੀ ਧੱਕਿਆ ਗਿਆ।
ਇੱਧਰ ਜਾਲ ਆ ਵਿੰਗਾ ਥੋੜਾ ਜਿਹਾ ਉਹ
ਕੀਤਾ
ਚੋਰ
ਠਾਹ ਨੂੰ ਹਰੇ ਫਿਰ ਕੋਈ ਗੱਲ ਨਹੀਂ, ਤਾਂ ਨੂੰ ਨਾ ਹੋਵੇ।
ਤਾਂ ਹੁਣ ਮੇਰਾ ਵੇਖ ਲਿਆ ਇਧਰ ਆਵੇ।
ਚੱਲ ਠੀਕ ਆ ਫਿਰ।
ਆਵੇ ਸੋਹਣਾ ਇਧਰ
ਉਹ ਖੱਪਾ ਜਿਹਾ ਪਿਆ ਕਿੱਡਾ ਚੜ ਗਿਆ ਪਰ ਵਿੱਚੇ ਘੁੰਮੀ ਗਿਆ ਕਿਤੇ।
ਆਵੇ
ਕਿੱਥੇ?
ਉਹ ਵੇ
ਇੱਧਰ ਇੱਧਰਲੇ ਸਾਈਡ ਇੱਥੇ ਆ ਗੇੜ ਨਾ ਇੱਧਰਲੇ ਬੰਨੇ ਵੇਖੀ ਸਰਵਿੰਦਰਾ ਪਰੇ
ਹਾਂ, ਇਧਰੋਂ ਵੇਖ ਲਾਂਗੇ।
ਨਵਾਂ ਰੀਪਰ ਡੰਡ ਲੈ ਗਈ।
ਆ ਹੋਰ ਮਣੀ ਵਿਖਾ ਦੇ ਇਹਨੇ ਡੰਡ ਲਾਈ ਇਹਦੀ ਛਿੱਲੀ ਇਹਦੀ।
ਆ
ਇਹ ਵਲੌਗ ਪਾਉਂਦਾ ਗੱਜਾ,
ਆਹ ਫੋਰ
ਹੋਰ ਮਣਾ ਕਿਤੇ ਸੜਕ ਤੋਂ ਚੜਾਦਾ ਪੱਥਰ।
ਇਹ ਇਹ ਵਲੌਗ ਪਾਉਂਦਾ ਹੀ ਆਹੋ।
ਇਹ ਕੰਡੇ ਦੇ ਹੋਣਾ ਪੱਥਰ ਸੜਕ ਸੜਕ ਦੇ ਨਾਲ ਨਾਲ ਨਾ ਉਹ ਤਾਂ।
ਹੂੰ।
ਨਹੀਂ, ਸੜਕ ਦੇ ਉੱਤੇ ਉੱਤੇ ਤੂੜੀ ਬਣਾਉਂਦੇ ਦਾਦਾ ਨਹੀਂ ਓਏ ਕੁਲਬੀਰ ਓਏ,
ਜਿਹੜਾ ਫੋਰਮੈਨ ਬਲੌਗ ਬਣਾਉਣ ਡਿਆ ਇਹਨੂੰ ਟਾਪਾ ਚੁੱਕ ਕੇ ਚਲਾਇਆ ਕਰੋ ਮਸ਼ੀਨ।
ਗੱਲ ਸਹੀ।
ਕੁਲਬੀਰ ਓਏ, ਸੜਕ ਦੇ ਉੱਤੇ ਉੱਤੇ ਤੂੜੀ ਬਣਾਉਣ ਡਿਆ।
ਗੁਰਾ ਪੱਪੂ ਦਾ ਜ਼ਿਆਦਾ ਕਰਾਦਾ ਗੱਲ ਕਰਕੇ ਬੜੀ ਗੱਲ ਫਿਰਦੀ ਸੀ ਤੈਨੂੰ ਹੈ ਕਿ ਨਹੀਂ?
ਆਹ ਤੇ
ਮੈਂ ਨਾ ਮੈਂ ਨਾ ਕਸਕਾਰ ਦਾ ਛਟਾ ਦੇ ਦੋ ਇਹ ਤੇ ਵੇਖੀ ਭਲਾ ਉੱਗ ਪਈ ਆ ਬੀਦ।
ਉਹ ਥੋੜੀ ਫੜ ਆਓ ਮੰਮਾ, ਉਹ ਉੱਥੇ ਸਿੱਧੇ ਕਰ ਦੇਣੇ, ਐਵੇਂ ਨਹੀਂ ਖੁੱਲੀਆਂ ਨੇ, ਥੋੜੀ ਫੜ।
ਉਹ ਮੋਟਰਸਾਈਕਲ ਪਰੇ ਕਰ ਲਾ, ਉਹਨਾਂ ਭੰਨ ਦੇਣੇ ਤੇਰਾ ਮੋਟਰਸਾਈਕਲ।
ਕੀ ਆ? ਕਿਹੜੀ ਕਿੰਨੇ ਕੁੱਤਿਆਂ ਨੇ?
ਉਹ ਮੱਝਾਂ ਹੀ ਉਹਦੇ ਕੁੱਤੇ ਨੇ ਕਿੱਥੋਂ ਢੁੱਡ ਮਾਰਨੀ ਮਾਮਾ।
ਉਹ ਤੇਰਾ ਪ- ਕਿੱਥੇ ਗੁਰੂਆ ਲਾਇਆ ਮੋਟਰਸਾਈਕਲ ਆ? ਫੜੀ ਮੇਰਾ ਕਰੀ ਤਾਂ ਕਰੀ ਮੇਰਾ ਗੁਰੂਆ
ਤੂੰ ਲਾਇਆ ਹੀ ਹੜਦਾ ਵਾ।
ਆਂਦਾ ਕੁੱਤੇ ਨੇ ਢੁੱਡ ਮਾਰਨੀ।
ਨਵਾਂ ਮੋਟਰਸਾਈਕਲ ਤੇਰੇ ਮੂਤੀ ਜਾਂਦੀਆਂ ਉੱਤੇ ਹੀ।
ਤੂੰ ਹੁੰਦੀਆਂ ਭਰਾ ਵਰਕ ਡੈਕ ਤੇ ਡੱਕੀਆਂ ਵਾ।
ਉਹ ਜਾ ਗੁਰੂਆ,
ਡੈਕ ਤੇ ਡੱਕਾ ਤੂੰ ਹੁੰਦੀਆਂ।
ਡੈਕ ਦੇ ਇੱਧਰ ਲਾਈਟ ਮਾਰ, ਡੈਕ ਡੈਕ ਬਣ ਜਾਣਾ, ਲਾਈਟ ਮਾਰ।
ਸਰਵਿਸ ਸਟੇਸ਼ਨ। ਉਹ ਮੋਟਰਸਾਈਕਲ ਵੀ ਆਈ ਲਗੇ
ਗੁਰੂਆ ਤਾਂ ਕਰ ਯਾਰ, ਤੰਗਲ ਲੈ ਜਾ ਭਰਾਵਾ। ਆ ਟਰੈਕਟਰ ਵਿਖਾ ਦਈਏ ਨਵਾਂ ਸਾਡਾ ਨਵੀਂ ਸ਼ੋਅ ਜਿਹੜਾ ਆ
ਦਿੱਤਾ ਤੈਨੂੰ ਕਿ
ਇਹ ਚੱਲਿਆ ਨੀ ਹੈਗਾ, ਹੋਣਾ ਨਹੀਂ ਮੁੜ ਕੇ।
ਕਿੰਨਾ ਨਹੀਂ ਚਾਰਜ ਪੈਸਾ
ਗੁਰੂਓ।
ਕਲਾਸ ਵਾਲੀ ਤਾਰ ਵੀ ਨਵੀਂ ਪਵਾਈ ਗੁਰੂਆ।
ਇਹ ਵੀ ਪਾਉਣੇ ਆ। ਆ ਸ਼ੋਅ ਕਿਦਾਂ ਦੀ ਕਰਤੀ ਟਰੈਕਟਰ ਦੀ ਨਵੇਂ ਦੀ ਹਨਾ? ਕਿਉਂ ਓਏ? ਮਹਾ ਸ਼ੋਅ ਕਿਸ ਤਰ੍ਹਾਂ ਦੀ ਕਰਤੀ ਟਰੈਕਟਰ ਦੀ? ਯੋਧਾ ਯੋਧਾ
ਇੱਧਰ ਲਾਈਟ ਮਾਰ।
ਯੋਧਾ ਯੋਧਾ ਕਰਾਤੀ ਫੜ ਕੇ ਪੱਥਰ ਚੜ ਕੇ ਤੇ। ਮੈਂ ਕਹਿੰਦਾ ਸਲੈਂਸਰ ਦੂਜਾ ਲਾ, ਆਵਾਜ਼ ਮੂਈ ਮਾਸਾ ਕਰੇ ਟਰੈਕਟਰ। ਕਿਉਂ ਓਏ, ਕਿਉਂ ਕਰਨਾ ਕਰਨਾ ਸਲੈਂਸਰ ਮਹਾ ਦੂਜਾ ਲਾਓ।
ਹਾਂਜੀ। ਆਹ ਲਾਉਣੇ ਮੈਂ ਸੀਜ਼ਨ ਲਾ ਲਏ ਕਰੀ ਫਿਰ ਪਾਉਣੇ ਆ ਟਰੈਕਟਰ ਪਾਉਣੇ ਕਰੀ ਨੂੰ ਡੈਕ ਡੁੱਕ ਲਾਉਣੇ ਵੱਡਾ।
ਅੱਛਾ, ਲੈ ਕੇ ਨਹੀਂ ਗਾ, ਉਦਾਂ ਚਲਾਈ ਫਿਰਦੇ ਜੋ
ਵੀ ਡੈਕ ਡੁੱਕ ਪਾਉਣੇ ਅਜੇ ਉੱਥੇ ਸੀਜ਼ਨ ਲਾਉਣੇ।
ਗੁਰੂਆ। ਪੰਜ ਲੱਖ ਦਾ ਰੀਪਰ, ਮੈਂ ਤੇ ਦੋ ਲੱਖ ਦਾ ਆਉਂਦਾ ਨਾ ਤਿੰਨ ਦਾ।
ਨਹੀਂ ਨਹੀਂ,
ਦਸ ਸਾਲਾਂ ਹੀ ਰੇਟ ਵੱਧ ਗਿਆ ਤੇ
ਟਾਈਮ ਸੀਜ਼ਨ ਦੋ ਹਜ਼ਾਰ ਚੌਵੀ ਚੱਲਣ ਪਿਆ।
ਤੇ ਪੰਜੀ ਫਿਰ ਕਿੰਨੇ ਦਾ ਜੂ? ਆਹ ਲਾਈਟਾਂ ਲੱਗੀਆਂ ਤੇਰੇ ਕਿਆ ਹਾਰਨ ਵਾ?
ਆਹ
ਹੂਟਰ ਹੂਟਰ ਲੱਗਾ ਵਾ? ਨਹੀਂ ਤੇ ਕਿਤਨਾ ਵੱਜਦਾ? ਮਤਲਬ ਕਿ ਜਦੋਂ
ਰੋੜਾ ਆਉਂਦਾ।
ਜਦੋਂ ਖਲਾਰੇ ਪੈਂਦੇ,
ਆ ਜਦੋਂ ਰੋੜਾ ਆਉਂਦਾ ਹੂਟਰ ਵੱਜਦਾ ਵਾ। ਆ ਜਿਹੜਾ
ਖਲਾਰੇ ਪੈਂਦੇ ਉਦੋਂ ਰੋੜਾ।
ਵ- ਵੱਜਾ ਹੀ ਮਤਲਬ ਕਿ।
ਤਾਂ ਨਹੀਂ ਤਾਰ ਨਹੀਂ ਲਾਈ ਇਹਦੇ।
ਹਾਂ ਗੁਰੂਆ ਬੜੀਆਂ ਤੋੜ ਕੇ ਇਹਦੇ ਮੈਂ ਤਿੰਨ ਚਾਰ ਹਜ਼ਾਰ ਦੀ ਛੁਰੀਆਂ ਪੈ ਜਾਣੀਆਂ।
ਪਹਿਲਾਂ ਹੀ ਪਹਿਲਾਂ ਹੀ ਮੂਰਤ ਹੋ ਗਿਆ। ਆਵੇ ਕੁੜੀਆਂ ਵੀ ਪੱਤਰੀਆਂ ਪੁੱਟਤੀਆਂ
ਅੱਛਾ, ਧਿਆਨ ਨਾਲ ਚਲਾ। ਨਹੀਂ, ਸੜਕ ਦੇ ਨਾਲ ਚੜਿਆ ਤਾਂ ਵੀ
ਹੈਂ। ਨਹੀਂ ਪਰੇ ਯਾਰ ਵਿੱਚ ਪੈਲੀ ਜੀ, ਪਤਾ ਨਹੀਂ ਕਿੰਨੇ ਭੈਣ ਵਿੱਚ ਸੁੱਟਿਆ।
ਇਹਨੇ ਵਿੱਚ ਪੈਲੀ ਜਾਂਦੀ
ਉਹ ਸੁੱਟਣਾ ਨਹੀਂ ਚਾਹੀਦਾ ਯਾਰ ਭਰਾਵਾ।
ਦੱਸਦੇ ਸਾਰਿਆਂ ਨੂੰ ਕਿ ਰੋੜੇ ਵੀਰ ਮੇਰਾ ਕੋਈ ਨਾ ਹੋਟਲ ਕਰੋ ਕੰਮ।
ਵੀਰ ਮੇਰੇ ਨਵਾਂ ਰੀਪਰ ਲਿਆਂਦਾ ਤੇ ਡਾ ਧੂੜਾ ਦਿੱਤੀਆਂ ਜੀ ਉਹਨੇ, ਲਾਲਾ ਸਾਹਿਬ ਜਾਲੀਆਂ ਜੋਲੀਆਂ ਸਾਰਾ ਕੁਝ ਧੱਕਤਾ ਇਹਨੇ। ਹੈਂ, ਟਰੈਕਟਰ ਵੀ ਨਵਾਂ ਤੇ ਰੀਪਰ ਵੀ ਨਵਾਂ ਤੇ ਕੋਈ ਛੁਰੀ ਨਹੀਂ ਛੱਡੀ ਇਹਨੇ, ਸਭ ਜੜੋਂ ਹੀ ਪੁੱਟਦੀਆਂ ਵੇਖ ਹਨਾ।
ਹਾਂ ਕੁੜੀ ਆ ਬਹੁਤ
ਹੁਣ ਰਾਤ ਸਾਰੀ ਰਾਤ ਖੋਲਣਗੇ, ਸਵੇਰੇ ਚਲਾਉਣਗੇ। ਬਸ ਸੁੱਕੇ ਨਾਲ ਡਾ ਧੂੜਾ ਦੇਣੀਆਂ, ਤੂੜੀ ਉਹੋ ਜਿਹੀ ਬਾਨੀ ਫਿਰ ਆ ਵੇਲਾ ਥੱਲੇ ਨਾ ਪਤਾ ਨਹੀਂ ਖੁੱਲ ਕੇ ਕੋਈ ਡਿੱਗੀ ਹੋਵੇ।
ਨਹੀਂ ਥੱਲੇ ਖੁੱਲਾ ਕੰਮ ਥੱਲੇ ਤੇ ਨਹੀਂ।
ਹਾਂ, ਤੇ ਕਮੈਨ ਦਾ ਵੀ ਏਡਾ ਹੀ ਦਾ ਜਗਾੜ ਕੇ ਛੋਟ ਵੱਡਾ ਹੁੰਦਾ।
ਲਾ ਦੀ ਕੰਘੀ ਲਾ ਦੀ ਥੱਲੇ।
ਹਾਂ ਏਡੇ ਏਡੇ ਏਡੇ
ਹੈਂ, ਨਹੀਂ ਵੱਡਾ ਹੋਣਾ ਵਾ। ਉਹਦਾ ਲੱਗ ਜਾਂਦਾ ਇਹਨੂੰ।
ਉਹ ਦੂਜਾ ਹੁੰਦਾ ਥ੍ਰੈਸ਼ਰ।
ਨਵਾਂ ਰੀਪਰ ਨਜ਼ਰ ਲੱਗ ਗਈ ਮਗਰ ਜੁੱਤੀ ਜਾਤੀ ਬੰਦ ਹੋਵੇ ਤੇ।
ਬੰਦੇ ਬੰਨੀ ਬਣੀ।
ਲੇਟ ਨਹੀਂ ਕਰਦੇ ਬਾਈ।
ਹਾਂ, ਇਧਰ ਮਾਂ ਜੁੱਤੀ ਜਾਤੀ ਬੰਦ ਹੋਵੇ ਮਗਰ।
ਆਹ ਖੋਲ ਬੰਨਣੀ ਪੈਣੀ ਯਾਰ।
ਯੋਧਾ ਯੋਧਾ ਪਹਿਲੀ ਵਾਰ ਸੁਣਿਆ ਮੈਂ ਰੀਪਰ ਜਿਹੜਾ ਯੋਧਾ ਵੀ ਵੇਖਿਆ।
ਮਗਰ ਵਿੱਚ ਉਹਦੇ ਲਈ
ਕਿੰਨੀਆਂ ਟਰਾਲੀਆਂ ਭਰ ਦਿੰਦੇ ਜੋ?
ਟਰਾਲੀਆਂ ਤੇ ਬਾਈ ਤੇ ਭਰ ਦਿੰਦਾ।
ਅੱਛਾ, ਸੀਜ਼ਨ ਦੀਆਂ ਰੋਜ਼ ਦੀਆਂ?
ਰੋਜ਼ ਦੀਆਂ।
ਅੱਛਾ ਅੱਛਾ, ਦੋ ਹਜ਼ਾਰ ਚੌਵੀ ਮਾਡਲ।
ਮਾਰਨ ਨੂੰ ਨੈਟ।
ਤੇ ਕਿੰਦੇ ਵਾਲਾ ਕਿੰਨੇ ਦਾ ਲਿਆ ਇਹ ਕਿੰਦੇ ਨੇ?
ਅੱਸੀ ਹਜ਼ਾਰ।
ਕਿਹੜਾ ਮਾਡਲ ਉਹ?
ਅੱਠ ਮਾਡਲ।
ਠੀਕ ਹੈ ਯਾਰ, ਉਹ ਵੀ ਹੈ ਨਾ ਰੀਪਰ।
ਉਹ ਵੀ ਪੂਰਾ ਵਧੀਆ ਚੱਲਦਾ ਹੈ।
ਨਹੀਂ, ਪੂਰਾ ਸੈੱਟ ਚੱਲਦਾ।
ਬਹੁਤ ਵਧੀਆ।
ਹਾਂ।
ਠੀਕ ਹੈ ਯਾਰ, ਅੱਸੀ ਹਜ਼ਾਰ ਦਾ ਬਹੁਤ ਵਧੀਆ।
ਹੂੰ।
ਅੱਛਾ, ਉਹ ਵੀ ਚੰਗਾ ਦਾ। ਕਿੰਨੀ ਟਰਾਲੀ ਬਣਾਤੀ ਉਹਨੇ?
ਸੱਠ ਬਣ ਗਈ ਹੈ।
ਸੱਠ ਹੀ ਬਣ ਗਿਆ ਜੀ।
ਤਿੰਨ ਦਿਨ ਵੀ ਚੱਲਦੇ ਨੇ ਤੇ
ਕੰਮ ਹੀ ਬਾਏ ਤਿੰਨ ਕੁ ਦਿਨ ਹੀ ਹੋਏ ਆ।
ਅੱਛਾ, ਵੀਹ ਬਣਾਉਂਦਾ ਰੋਜ਼, ਬੜੇ ਬਣਾ ਜਾਂਦਾ ਵੀ ਉਹ ਵੀ।
ਬਣੀ ਹੋਈ ਆ।
ਤੇਲ ਉਹ ਜ਼ਿਆਦਾ ਖਾਂਦਾ ਕਿ ਆਹ ਟਰੈਕਟਰ?
ਉਹ ਖਾਂਦਾ ਵੱਧ।
ਉਹ ਵੱਧ ਖਾਂਦਾ ਇਹਨੂੰ ਅੱਠ ਸੌ ਪੰਜਾਹ? ਇਹ ਕਿੰਨਾ ਖਾਂਦਾ?
ਇਹ ਤਿੰਨ ਚਾਰ।
ਉਹ ਲੈ ਬੜਾ ਤੇਲ ਖਾਂਦਾ ਗੁਰੂਆ ਉਹ।
ਹੂੰ।
ਪੰਜ ਸੌ ਪਚਾਸੀ ਵੀ ਘੱਟ ਖਾਂਦਾ।
ਆਹੋ, ਉਹਦੇ ਬੜਾ ਉਹਦੇ ਵਾਹ ਘੱਟ ਖਾਂਦੇ ਆ।
ਉਹਦੇ ਸੁੰਘਦਾ ਹੀ ਆ ਭੈਣ ਨਾ।
ਤੇ ਪੰਜ ਸੌ ਪਚਾਸੀ ਰੀਪਰ ਤੇ ਪੂਰਾ ਕਾਮਯਾਬ।
ਫੁੱਲ ਪਾਵਰ ਬੜੀ ਉਹਦੀ।
ਹਾਂ, ਟਰੈਕਟਰ ਸਾਰੇ ਕੰਮ ਦੇ ਜਿਹੜਾ ਮਰਜ਼ੀ ਲਾ ਲਾ।
ਹਾਂ, ਉਹਦੇ ਢਾਈ ਕੁ ਲੀਟਰ ਖਾਂਦਾ ਹੋਣਾ।
ਹੂੰ।
ਠੀਕ ਆ। ਲਓ ਵੀ ਮਿੱਤਰੋ, ਰੀਪਰ ਬੜਾ ਸੋਹਣਾ ਹੈ, ਪਰ ਨਜ਼ਰ ਲੱਗ ਗਈ।
ਪੱਥਰ ਸੁੱਟਦਾ ਵੇ।
ਪੱਥਰ ਚੱਕਦੇ ਫੱਟੇ ਪੱਥਰ ਤੇ ਲੱਭਾ ਪੱਥਰ ਕੇ ਚੂਰੀ ਕਰਦਾ ਪੱਥਰ ਵੀ।
ਲੱਭਾ ਪੱਥਰ ਬਾਲ ਜੀ ਬਣੀ ਪਈ ਏ।
ਤੇਰਾ ਭਲਾ ਜੀ। ਆ ਵੀ ਟੁੱਟ ਗਿਆ ਏ।
ਇਹ ਵੀ ਸਾਰੀਆਂ ਟੁੱਟੀਆਂ, ਦੁਬਾਰਾ ਪਾਈਆਂ।
ਛੇ ਪਾ ਦੀਆਂ, ਠੀਕ ਆ। ਮੈਂ ਨਾ ਵਾਵਾ ਮਹਿੰਗੀਆਂ ਹੋਣੀਆਂ ਵੀ ਯਾਰ।
ਉਹ ਮਹਿੰਗਾ।
ਸੌ ਦੀ ਹੈਗੀ ਇੱਕ ਪੱਤਰੀ?
ਇਹ ਹੈਗੀ ਪੰਜਾਹ ਰੁਪਈਆਂ ਦੀ ਇੱਕ ਉਹਦੀ।
ਅੱਛਾ, ਪੰਜਾਹ ਦੀ ਇੱਕ।
ਹੂੰ।
ਤੇ ਟੋਟਲ ਕਿੰਨੀਆਂ ਇਹਦੇ ਚ?
ਇਹਦੇ ਇਹ ਚ ਦੋ ਸੌ ਅੱਸੀ,
ਹਾਂ, ਤੇ ਉਹਦੀਆਂ ਵੱਖਰੀਆਂ, ਉਹ ਚ ਕਿੰਨੀਆਂ?
ਉਹ ਚ ਪੈਂਤੀ,
ਦੋ ਸੌ ਅੱਸੀ ਤੇ ਪੈਂਤੀ ਤੇ ਇਹ ਤਿੰਨ ਸੌ ਪੰਦਰਾਂ ਹੋਈਆਂ ਟੋਟਲ।
ਤਿੰਨ ਸੌ ਪੰਦਰਾਂ। ਹੂੰ।
ਠੀਕ, ਉਹ ਨਹੀਂ ਆ ਗਿਆ ਕਿੰਦਾ?
ਹਾਂਜੀ।
ਆ ਗਿਆ ਰੀਪਰ ਜਿਹਾ ਲੈ ਗਿਆ ਉਹ ਵੀ।
ਉਹ ਵੇਚਣੀ ਦੇ।
ਉਹ ਆਵਾਜ਼ਾਂ।
ਖੋ ਜਾਣਾ ਟਰਾਲੀਆਂ ਬਣਾਈਆਂ ਹੋਣੀਆਂ ਚਾਰ ਉਹਨੇ।
ਉਹ ਵੱਡਾ ਫੋਰਮੈਨ ਆਉਣ ਡਿਆ ਸਾਡਾ।
ਮਗਰਾਟ ਮੂੜ ਐ ਠੋਕੇ ਪੂਰੇ ਹੈਗੇ। ਆਪ ਲਵਾਏ ਕਿ ਪਿੱਛੋਂ ਆਏ?
ਨਹੀਂ, ਸਾਰਾ ਕੁਛ।
ਇਸੇ ਚੀਜ਼ਾਂ ਦੇ ਪੈਸੇ ਲੈਂਦੇ ਹੋ ਕਵਰਾਂ ਕੁਵਰਾਂ ਦੇ।